ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਮਲੋਟ ਦੀ ਧਰਤੀ ਤੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਸ੍ਰੀ ਗੁਰੂ ਰਵਿਦਾਸ ਨਗਰ ਵਿਖੇ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਛੇ ਸੌ ਉਣੰਜਵੀਂ ਬਰਸੀ ਮਨਾ ਰਹੇ ਹਾਂ, ਜਯੰਤੀ ਮਨਾ ਰਹੇ ਹਾਂ। ਇਸ ਗੁਰਪੁਰਬ ਦੇ ਦਿਹਾੜੇ ਤੇ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਇਸ ਧਰਤੀ ਤੇ ਖੜੇ ਹੋ ਕੇ ਅੱਜ ਇੱਕ ਬਹੁਤ ਵੱਡਾ ਸੁਨੇਹਾ ਜੋ ਇਸ ਸੰਗਤ ਨੂੰ ਨਹੀਂ, ਜੋ ਮੈਨੂੰ ਦੱਸਿਆ ਗਿਆ ਕਿ ਕਾਸ਼ੀ ਟੀਵੀ ਤੋਂ ਸਾਡੇ ਪਤਾ ਨਹੀਂ ਕਿੰਨੇ ਮੁਲਕਾਂ ਤੱਕ ਇਹ ਸੁਨੇਹਾ ਜਾਣਾ ਹੈ। ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਮੌਕੇ ਜੋ ਅਸੀਂ ਵਿਸ਼ਵ ਪੱਧਰੀ ਸਮਾਗਮ ਮਨਾਏ ਜਾ ਰਹੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਸਾਡੀ ਸੀਐਮ ਆਫਿਸ ਤੋਂ ਵੀ ਮੀਡੀਆ ਟੀਮ ਪਹੁੰਚੀ ਹੋਈ ਹੈ, ਖਾਸ ਤੌਰ ਤੇ ਮਲੋਟ ਦੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ। ਸੋ ਇਸ ਦੇ ਵਿੱਚ ਪ੍ਰੋਗਰਾਮ ਦੇ ਪਹੁੰਚ ਵਿੱਚ ਪਹੁੰਚੇ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੀ ਮੰਦਰ ਕਮੇਟੀ, ਸਾਡੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਸੋ ਇਸ ਤੋਂ ਪਹਿਲਾਂ ਮੇਰੇ ਭਰਾ ਨੇ ਜੋ ਬੋਲਿਆ ਸੀ ਕਿ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਸਿਰਫ ਇਹੀ ਵਿਭਾਗ ਨਹੀਂ, ਮੇਰੇ ਕੋਲ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਵੀ ਹੈ, ਜਿਸ ਦੇ ਵਿੱਚ ਸਾਡੇ ਉਹ ਲੋਕ ਆ ਜਾਂਦੇ ਨੇ ਜਿਹੜੇ ਸਦੀਆਂ ਤੋਂ ਸਮਾਜ ਦੇ ਵਿੱਚ ਪਿੱਛੇ ਧੱਕੇ ਗਏ, ਹਾਸ਼ੀਏ ਵੱਲ ਧੱਕੇ ਗਏ, ਤੇ ਉਹਨਾਂ ਲੋਕਾਂ ਦੀ ਗੱਲ ਜੇ ਕਿਸੇ ਨੇ ਕੀਤੀ ਸੀ ਤਾਂ ਉਸ ਮਹਾਰਾਜ ਸ੍ਰੀ ਗੁਰੂ ਰਵਿਦਾਸ ਜੀ ਨੇ ਕੀਤੀ ਸੀ, ਜਿਨ੍ਹਾਂ ਦੀ ਅੱਜ ਅਸੀਂ ਜਯੰਤੀ ਮਨਾ ਰਹੇ ਹਾਂ। ਕਿਰਤ ਦਾ ਸੁਨੇਹਾ ਤੇ ਪਖੰਡਵਾਦ ਨੂੰ ਦੂਰ ਕਰਨਾ ਸਭ ਤੋਂ ਵੱਡਾ ਮੈਸੇਜ ਸੀ ਗੁਰੂ ਜੀ ਦਾ। ਜਦੋਂ ਉਹਨਾਂ ਨੇ ਗੰਗਾ ਦੇ ਵਿੱਚ ਇਸ਼ਨਾਨ ਕਰਨ ਜਾ ਰਹੇ ਪੰਡਤਾਂ ਨੂੰ ਇਹ ਕਹਿ ਕੇ ਇਨਕਾਰ ਕਰਦਾ ਕਰ ਦਿੱਤਾ ਸੀਗਾ ਕਿ ਜੇ ਮਨ ਚੰਗਾ ਤਾਂ ਕਠੌਤੀ ਮੇ ਗੰਗਾ। ਕਠੌਤੀ ਜੋ ਕਿ ਇੱਕ ਬਰਤਨ ਹੁੰਦਾ ਜਿਸ ਦੇ ਵਿੱਚ ਚਮੜੇ ਨੂੰ ਸਾਫ਼ ਕੀਤਾ ਜਾਂਦਾ ਹੈ, ਚਮੜੇ ਨੂੰ ਸਾਫ਼ ਕਰਕੇ ਜੁੱਤੀਆਂ ਬਣਾਉਂਦੇ ਸੀ। ਤੇ ਦੁਨੀਆ ਤੇ ਇੱਕੋ ਇੱਕ ਗੁਰੂ ਜਿਸ ਨੇ ਲੋਕਾਂ ਦੀ ਪੈਰਾਂ ਦੀ ਧੂੜ ਮੱਥੇ ਨੂੰ ਲਾ ਕੇ ਜੁੱਤੀਆਂ ਬਣਾ ਕੇ ਉਸ ਪ੍ਰਮਾਤਮਾ ਨੂੰ ਪਾਇਆ ਸੀ ਤੇ ਸੁਨੇਹਾ ਦਿੱਤਾ ਸੀ ਕਿ ਕਿਰਤ ਤੋਂ ਵੱਡੀ ਇਸ ਦੁਨੀਆ ਤੇ ਕੋਈ ਕਮਾਈ ਨਹੀਂ।
ਜੇਕਰ ਕਿਰਤ ਦੇ ਨਾਲ ਜੁੜਾਂਗੇ ਤਾਂ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ। ਤੇ ਅਸੀਂ ਅੱਜ ਐਡਾ ਵੱਡਾ ਵੰਸ਼, ਜੋ ਰਵਿਦਾਸੀਆ ਵੰਸ਼ ਗੁਰੂ ਸਾਹਿਬ ਨੇ ਖੜਾ ਕੀਤਾ ਔਰ ਇੰਨੀਆਂ ਤਰੱਕੀਆਂ ਦੇ ਉੱਤੇ ਕਿ ਮੈਂ ਅੱਜ ਬੇਟੀ ਨੂੰ ਜੋ ਸਨਮਾਨਿਤ ਕੀਤਾ ਗਿਆ, ਜਿਹੜੀ ਬੇਟੀ ਸਾਡੀ ਬੀਐਸਐਫ ਚ ਜੁਆਇਨ ਕਰ ਰਹੀ ਹੈ, ਮੈਨੂੰ ਆਪ ਨੂੰ ਮਾਣ ਹੋ ਰਿਹਾ ਹੈ ਕਿ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਹੁਣ ਉਹਨਾਂ ਲੋਕਾਂ ਚੋਂ ਨਾ ਸਾਨੂੰ ਸਮਝਿਆ ਜਾਵੇ ਕਿ ਜਿਹੜੇ ਕਿ ਆਟਾ ਦਾਲ ਸਕੀਮਾਂ ਦੀ ਉਡੀਕ ਕਰਦੇ ਰਹਿਣਗੇ ਕਿ ਸਾਨੂੰ ਕੋਈ ਆਟਾ ਦਊਗਾ ਜਾਂ ਦਾਲ ਦਊਗਾ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ
ਜੈ। ਅਸੀਂ ਉਹਨਾਂ ਲੋਕਾਂ ਚੋਂ ਆ ਜਿਹੜੇ ਬੱਚੇ ਹੁਣ ਹੱਥਾਂ ਦੇ ਵਿੱਚ ਕਲਮਾਂ ਤੇ ਕਿਤਾਬਾਂ ਪੜ੍ਹ ਕੇ ਦੁਨੀਆ ਦੀਆਂ ਉੱਚੀਆਂ ਉਚਾਈਆਂ ਨੂੰ ਛੂਹ ਰਹੇ ਨੇ। ਸਾਡੀ ਸਰਕਾਰ ਇਸੇ ਗੱਲ ਤੇ ਜ਼ੋਰ ਦਿੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣਾ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਆਤਮ ਨਿਰਭਰ ਕਰਨਾ ਹੈ। ਤੇ ਉਸ ਦੀ ਮਿਸਾਲ ਅੱਜ ਇਸ ਬੇਟੀ ਨੇ ਦਿੱਤੀ ਹੈ ਕਿ ਜੇਕਰ ਅਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਸਿੱਖਿਆਵਾਂ ਨੂੰ ਲੈ ਕੇ, ਜੇਕਰ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧਾਂਗੇ ਤਾਂ ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣੇ, ਸਾਨੂੰ ਉਡੀਕਣਾ ਨਹੀਂ ਪੈਣਾ ਕਿ ਸਾਨੂੰ ਕੋਈ ਆ ਕੇ ਕੋਈ ਬਖਸ਼ਿਸ਼ ਦਊਗਾ। ਅਸੀਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੇ ਬਣਨਾ ਹੈ, ਨਾ ਕਿ ਅਸੀਂ ਮੰਗਣ ਵਾਲੇ ਬਣਨਾ ਹੈ।